ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ। ਗਾਵਾਂ ਦੇ ਕੁਛ ਵੱਧ ਹੀ ਕੁਛ ਆਉਣ ਤੋਂ ਪਹਿਲਾਂ ਵਿਕ ਗਈਆਂ ਵਾ, ਹੁਣ ਤਿੰਨ ਹੀ ਰਹਿ ਗਈਆਂ ਜਿਹੜੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਇੱਧਰ ਨੂੰ ਕੈਮਰਾ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਜੀ, ਮਹਾਰਾਜ ਕਿਰਪਾ ਏ।
ਚਲੋ ਵਧੀਆ, ਕਿਰਪਾ ਜੀ ਇਹਦੀ। ਵੇਖ ਗਿਆ ਮਾਲ ਫਿਰ ਪਰਸੋਂ ਵਾਲਾ?
ਹਾਂਜੀ, ਮਾਲ ਤੇ ਆਪਣੇ ਕੋਲ ਪੰਜ ਛੇ ਹੀ ਅੱਜ ਵੀ, ਤਿੰਨ ਤੇ ਉਦਾਂ ਹੀ ਚਲ ਗਈਆਂ, ਲੋਕਲ ਹੀ ਬੰਦਾ ਲੈ ਗਿਆ ਆਪਣਾ, ਸੱਜਣ ਮਿੱਤਰ ਹੀ ਆ, ਘਰੇ ਰੱਖਣ ਲਈ ਉਹ ਲੈ ਗਿਆ।
ਠੀਕ ਆ। ਹਾਂਜੀ ਹਾਂਜੀ, ਠੀਕ ਆ।
ਹਾਂਜੀ, ਤਿੰਨ ਰਹਿ ਗਈਆਂ।
ਤੇ ਤਿੰਨ ਰਹਿ ਗਈਆਂ ਹੁਣ। ਚਲੋ ਨਾਮ ਦੱਸਤਾ ਫਿਰ ਇੱਕ ਵਾਰੀ
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਫੋਨ ਨੰਬਰ ਬੋਲ ਦੇ। ਠੀਕ ਹੈ। ਤੇ ਜਿਹੜੀਆਂ ਚੱਲ ਗਈਆਂ ਉਹ ਬੱਚੇ ਵਾਲੀਆਂ, ਹੁਣ ਬੱਚੇ ਤੋਂ ਬਿਨਾਂ ਵਾ?
ਹਾਂਜੀ, ਸੂਈਆਂ ਹੀ ਤੇ ਇੱਕ ਉਹ ਵੀ ਆਪਣੇ ਬੱਚੇ ਦੀ ਹੈਗੀ, ਬੱਚੇ ਵਾਲੀ, ਪਰ ਹੌਲੇ ਭਾਅ ਜੋ ਵੀ ਆ।
ਠੀਕ। ਉਹ ਉੱਚੇ ਬੱਚੇ ਵਾਲੀ ਥੋੜੇ।
ਉਹਨਾਂ ਵੀਰਾਂ ਦੇ ਫੋਨ ਬੜੇ ਆਉਂਦੇ, ਭਾਈ ਸਾਨੂੰ ਚਾਹ ਪਾਣੀ ਪੀਣ ਲਈ ਘਰੇ ਹੌਲੇ ਮੁੱਲ ਦੀ ਚਾਹੀਦੀ ਆ।
ਅੱਛਾ, ਠੀਕ ਆ।
ਅੱਜ ਮੈਂ ਹੌਲੀ ਜਿਹੀ ਮੁੱਲ ਦੀ ਲਿਆਂਦੀ ਹੋਈ। ਹਾਂ ਹਾਂ, ਆਹ ਵੇਖੋ, ਇਹ ਬਹੁਤ ਸੀਲ ਜੇ ਵੇਖੋ, ਏਦਾਂ ਹੀ ਬਹਿ ਜਾਓ,
ਚਲੋ ਐਂਡ ਤੇ ਵਿਖਾਵਾਂਗੇ ਫਿਰ। ਬਾਕੀ ਵੀ ਹੌਲੇ ਹੀ ਹੋਣੇ ਆ, ਬਾਕੀ ਕਿਹੜੇ ਕੇ ਪੰਜਾਹ ਪੰਜਾਹ ਹਜ਼ਾਰ ਹੋਣੇ।
ਏਦਾਂ ਹੀ ਬਹਿ ਜਾਓ, ਏਦਾਂ ਹੀ।
ਠੀਕ ਹੈ ਜੀ। ਕਿੰਨਾ ਜੀ ਇਹਦੇ ਕੋਲ ਦੁੱਧ?
ਇੱਕ ਉਹ ਦੁੱਧ ਵੀਰ ਜੀ ਝਿੱਗ ਵਾਲਾ ਭਾਵੇਂ ਕਹਿ ਦਈਏ ਆਪਾਂ ਨੌ ਕਿਲੋ ਕਹਿ ਦਈਏ, ਦਸ ਕਿਲੋ, ਪਰ ਜਿਹੜਾ ਆਪਾਂ ਠੰਡਾ ਝਿੱਗ ਮਾਰ ਕੇ ਮਾਰਨਾ ਠੰਡਾ ਪਾਣੀ ਵਰਗਾ, ਸਾਢੇ ਅੱਠ ਕਿਲੋ ਹੋਊਗਾ ਜੀ, ਅੱਠ ਕਿਲੋ, ਅੱਠ ਕਿਲੋ ਪੱਕਾ ਲੀਟਰ ਵਾਲਾ।
ਅੱਛਾ, ਠੀਕ ਆ। ਪੱਕਾ ਦੁੱਧ ਹੈਗਾ ਜਿਹੜਾ। ਤੋਰ ਦਈਏ ਫਿਰ ਇਹਨੂੰ।
ਵੇਖੋ ਮੂੰਹ ਮਾ ਵੇਖੋ ਕਿੰਨਾ ਸੋਹਣਾ ਜੀ ਹੈ ਵੀ, ਥੋੜਾ ਸ਼ਾਹੀ ਵਾਲੇ ਪੱਖ ਰੱਖ ਦਈਏ, ਗਰਮੀ ਗੁਰਮੀ ਨਹੀਂ ਹੁੰਦੀ ਹੈ।
ਬਾਕੀ ਉਸ ਤਰ੍ਹਾਂ ਜਿਹੜੀ ਬੇਲ ਬੂਲ ਕੱਦ ਕਾਠ ਚੰਗਾ, ਉਮੀਦ ਹੈ ਸੱਜਰ ਨੇ ਦੁੱਧ ਚੰਗਾ ਚਵਾਇਆ ਹੋਣਾ ਵਾ।
ਸੱਜਰ ਭਾਜੀ ਵੀਹ ਤੋਂ ਪਲੱਸ ਹੀ ਗਈ ਆ, ਵੇ ਕਹਿ ਦਈਏ ਪੈਂਤੀ ਛੱਤੀ ਕਿਲੋ ਦਿੰਦੀ ਰਹੀ ਆ, ਵੀਹ ਤੋਂ ਬਾਹਰ ਹੀ ਗਈ ਆ।
ਠੀਕ ਹੈ, ਠੀਕ ਹੈ।
ਇਹਨੂੰ ਕੋਈ ਮੇਰਾ ਭਰਾ ਪੈਂਤੀ ਕੁ ਦਿਨ ਬਣੀ ਨੂੰ ਹੋ ਗਏ ਜੇ, ਜਿਨ੍ਹਾਂ ਕੋਲ ਲਈ ਆ, ਮਾਲਾ ਖੜੀ ਗਾਂ ਆਈ ਏ, ਉਹਨਾਂ ਦਾ ਐਡਰੈਸ ਵੀ ਦੇ ਦਾਂਗੇ ਆਪਾਂ ਸਾਰਾ ਪੂਰਾ।
ਅੱਛਾ, ਠੀਕ ਠੀਕ ਹੈ ਜੀ। ਤੇ ਮੁੱਲ ਇਹਦਾ ਫਿਰ?
ਇਹ ਵੰਗੇ ਤੋਂ ਬਿਨਾਂ ਭਾਜੀ ਮਿਲਦੀ ਜੇ, ਕੋਈ ਵੰਗਾ ਵੁੰਗਾ ਨਹੀਂ, ਵੰਗੇ ਤੋਂ ਬਿਨਾਂ ਹੀ ਚੁੰਦੇ ਜੇ।
ਠੀਕ ਹੈ ਜੀ,
ਹਾਂ, ਕੋਈ ਵੰਗਾ ਨਹੀਂ ਪਾਉਣਾ, ਇਦਾਂ ਹੀ ਥੱਲੇ ਬਹਿ ਜਾਓ ਬਸ, ਇਦਾਂ ਹੀ, ਇਦਾਂ ਹੀ।
ਠੀਕ ਹੈ। ਤੇ ਮੁੱਲ
ਇਹ ਦੇ ਦਾਂਗੇ ਭਾਜੀ ਸਾਢੇ ਵੀਹ ਹਜ਼ਾਰ ਦੀ।
ਸਾਢੇ ਵੀਹ ਹਜ਼ਾਰ ਦੀ ਦੇ ਦੋਗੇ?
ਹਾਂ, ਪਰ ਇਹ ਸੇਵਾ ਪੱਧਰੀ ਤੇ ਆਈ ਜੇ, ਸੇਵਾ ਚੰਗੀ ਹੋਈ ਦੁੱਧ ਬਾਰਾਂ ਕਿਲੋ ਐ ਆਰਾਮ ਨਾਲ ਭਰੀ ਨਾ ਵਧੀਆ ਇਹਨੇ।
ਅੱਛਾ, ਠੀਕ ਹੈ ਜੀ।
ਹਾਂਜੀ, ਤੁਹਾਨੂੰ ਪਤਾ ਜੇ ਮਗਰ ਬੱਚਾ ਹੋਵੇ ਤੇ ਭਾਵੇਂ ਕੋਈ ਯਾਰ ਪੈਂਤੀ ਚਾਲੀ ਮੰਗ ਲੇ, ਗੱਲ ਤੇ ਬੱਚੇ ਦੀ।
ਤੇ ਹਾਂਜੀ ਹਾਂਜੀ ਹਾਂ,
ਬਾਕੀ ਚਵਾਜ ਕੋਈ ਭੂਰ ਛੱਟਾ ਘੱਟ ਵੱਧ ਹੋਵੇ ਤੇ ਫੋਨ ਕਰ ਦੇਣਾ ਤੇ ਲੱਦ ਕੇ ਲੈ ਆਉਣੀ ਹੈ।
ਠੀਕ ਹੈ।
ਦੁੱਧ ਪਾ ਤੇ ਪਾ ਦਾ ਫਰਕ ਪੈ ਜਾਊ, ਉਹਦੀ ਮੈਂ ਗੱਲ ਨਹੀਂ ਕਰਦਾ।
ਅੱਛਾ, ਠੀਕ ਹੈ ਜੀ।
ਹਾਂਜੀ, ਇਹ ਸਾਢੇ ਵੀਹ ਮੁੱਲ ਦਾ ਤੇ ਵੀਹ ਦੀ ਦੇ ਦਾਂਗੇ।
ਤੇ ਹੁਣ ਜਿਹੜੀ ਆਹ ਵਾਲੀ, ਇਹਦੇ ਕੋਲ ਕਿੰਨਾ ਦੁੱਧ?
ਹਾਂ ਨਾ ਜੀ,
ਅੱਛਾ, ਠੀਕ ਹੈ। ਤੇ ਇਹਦੇ ਕੋਲ ਕਿੰਨਾ ਦੁੱਧ?
ਇਹ ਕੋਲ ਦੁੱਧ ਹੋਵੇ ਛੇ ਕਿਲੋ ਦਾ ਜੀ, ਸਾਢੇ ਪੰਜ ਕਿਲੋ ਦਰਜੀ ਦੀ।
ਅੱਛਾ, ਤੋਰੋ ਹਾਂ ਫਿਰ ਇਹਨੂੰ।
ਹਾਂ,
ਇਹ ਤੇ ਸਾਂਭੀ ਘੱਟ ਹੀ ਹੈ ਕਿਸੇ ਵੀਰ ਨੇ।
ਪਹਿਲਾ ਸੂਆ ਸਾਂਭੀ ਵੀ ਘੱਟ ਆ। ਹਾਂਜੀ, ਪਹਿਲਾ ਸੂਆ ਹੀ ਵੱਛੀ ਏ, ਸੀਲ ਵੰਗਾ ਪਾਓ ਤੇ ਭਾਵੇਂ ਨਾ ਪਾਓ ਇਹਨੂੰ ਵੀ।
ਠੀਕ ਹੈ ਜੀ।
ਮੂੰਹ ਮਾ ਵੇਖ ਲਓ ਕਿਹੜਾ ਸੋਹਣਾ ਇਹਦਾ।
ਬਾਕੀ ਹੈਗੀ ਇਹ ਵੀ ਕ੍ਰੋਸ ਜੀ ਆ।
ਹਾਂ
ਇਹ ਹੈ ਕਿ ਚਾਹ ਪਾਣੀ ਦਾ ਘਰ ਦਾ ਵਧੀਆ ਸਾਰੀ ਜਾਊਗੀ, ਜਿੰਨੇ ਘਰੇ ਕੋਈ ਆਪਣਾ ਪੀਣਾ ਵੀ ਆ ਤੇ ਚਾਹ ਵੀ ਬਣਾਉਣੀ ਘਰੇ।
ਭਾਜੀ, ਹੁਣ ਹਰਿਆ ਹਰਿਆ ਤੁਹਾਨੂੰ ਪਤਾ ਜੇ ਇਹਦੇ ਕੋਲ ਪੰਜ ਕਿਲੋ ਦੁੱਧ ਹੈ ਨਾ, ਮੰਨ ਲਓ ਛੇ ਕਿਲੋ ਹਰਿਆ ਹਰਿਆ ਪਾਇਆ ਨੇ ਦੁੱਧ ਸੱਤ ਅੱਠ ਕਿਲੋ ਚੱਲ ਜਾਣਾ।
ਹਾਂਜੀ।
ਤੁਹਾਨੂੰ ਪਤਾ ਹਰੇ ਹੁਣ ਤੇ ਦੋ ਤਿੰਨ ਮਹੀਨੇ ਦੁੱਧ ਚੋਣ ਦਾ ਮਜ਼ਾ ਆਉਣਾ ਇਹਨਾਂ ਕੋਲ। ਹੁਣ ਉਹ ਵੀ ਗਾਂ ਭਾਵੇਂ ਕਰ ਜੇ, ਭਾਵੇਂ ਚੌਦਾਂ ਕਿਲੋ ਕਰ ਜੇ।
ਠੀਕ ਹੈ ਜੀ। ਠੀਕ ਹੈ।
ਹਾਂ,
ਤੇ ਇਹਦਾ ਮੁੱਲ ਬਾਰਾਂ ਹਜ਼ਾਰ ਦੀ।
ਇਹ ਆਪਾਂ ਦੇ ਦਾਂਗੇ ਬਾਰਾਂ ਹਜ਼ਾਰ ਦੀ। ਹਾਂ, ਗਿਆਰਾਂ ਦੀ ਭਾਈ ਦੇ ਦਾਂਗੇ, ਹਾਂ ਨਾ ਹੀ ਇਹ ਸਿਰਫ ਇਹ ਗਿਆਰਾਂ ਚੋਂ ਪੰਜ ਸੌ ਛੋੜ ਹੀ ਹੋਣੀ ਜੇ।
ਠੀਕ ਹੈ ਜੀ। ਠੀਕ ਆ।
ਪੰਜ ਸੌ ਛੋੜ। ਕੋਈ ਮੇਰਾ ਵੀਰ ਦੱਸਾਂ ਕਿ ਹਰ ਇੱਕ ਦਾ ਟਾਈਮ ਖਰਾਬ ਹੁੰਦਾ ਵਾ।
ਹਾਂਜੀ ਹਾਂਜੀ।
ਕਈਆਂ ਵੀਰਾਂ ਜਿਹੜਾ ਡੰਗਰ ਲੈਣਾ ਹੁੰਦਾ, ਮੁੜ ਕੇ ਉਹਨਾਂ ਦੇ ਫੋਨ ਹੀ ਚੁੱਕੀ ਜਾਂਦੇ।
ਠੀਕ ਆ।
ਜਿਹੜੇ ਮੇਰੇ ਵੀ ਸਵਾਲ ਲੈਣ ਵਾਲੇ ਉਹ ਫੋਨ ਲਾਈ ਰੱਖਦੇ।
ਬਾਕੀ ਇਹ ਆ ਕਿ ਇਹ ਹੈਗੇ ਆ ਨਵੀਂ ਵੈੜ ਆ, ਕੋਈ ਸਾਂਭ ਵਾਲਾ ਕੋਈ ਲੈ ਜੇ।
ਹਾਂ, ਇਹ ਸਾਢੇ ਦਸ ਚੋਂ ਛੋਟ ਕੋਈ ਨਹੀਂ ਹੋਣੀ, ਸਾਢੇ ਦਸ ਪੂਰਾ ਹੋਣਾ ਜਿਹਦਾ।
ਉਹਦੇ ਸਾਢੇ ਦਸ ਦੇ ਕਹਿੰਦੇ ਹੋਣੇ, ਥਾਣ ਵੀ ਦੇਖ ਸਕਦੇ।
ਲੈ ਕੇ ਮੁੜ ਕੇ ਵੀਰ ਭਰਾ ਕਹੀ ਆ ਕਿ ਨੌ ਦੀ ਦੇਣੀ, ਅੱਠ ਦੀ ਦੇਣੀ, ਉਹ ਅੱਠ ਨੌ ਵਾਲਾ ਤੇ ਫੋਨ ਲਾਵੇ ਹੀ ਨਾ ਨਾ।
ਠੀਕ ਹੈ ਜੀ।
ਸਿੱਧੀ ਗੱਲ ਉਹ ਵੀ ਹਾਂ ਨਾ ਸਾਢੇ ਵੀਹ ਦੀ ਕਹੀ ਤੇ ਵੀਹ ਦੀ ਹੋਊਗੀ। ਪੰਜ ਸੌ ਛੋਟ ਸਾਢੇ ਉੱਨੀ ਹਜ਼ਾਰ ਦੀ ਉਹ ਵੀ।
ਠੀਕ ਹੈ।
ਜੇ ਕਹੇ ਸਮਝ ਨੂੰ ਲੱਗਦੀ ਤੇ ਫਿਰ ਸਾਈ ਪਾ ਦੇ, ਨਹੀਂ ਉਹਦੀ ਫਿਰ ਰਹਿਣ ਦੇ।
ਠੀਕ ਹੈ। ਠੀਕ ਹੈ। ਤੇ ਹੁਣ
ਇਹ ਜੀ ਇਹ ਆ ਰਾਜੀ ਭਾਈ ਬੜੀ ਆ।
ਰਾਜੀ ਰੂਜੀ ਤੇ ਬੜੀ ਜੀ ਆਵਲੀ। ਠੀਕ ਹੈ।
ਇਹ ਇੱਕ ਥਾਣੇ ਦਾ ਮਾਰਦਾ ਜੀ ਭੂਰ ਮਗਰਲਾ, ਇੱਕ ਆਮ ਭੂਰ ਨਹੀਂ, ਵਾਹਵਾ ਹੀ ਭੂਰ ਮਾਰਦਾ ਜੀ, ਪਰ ਉਹ ਵੱਛੀ ਨੂੰ ਛੱਡ ਦਿੰਦੇ ਨੇ, ਉਹ ਵੱਛੀ ਨੂੰ ਛੱਡ ਦਿੰਦੇ ਥਾਂ।
ਅੱਛਾ। ਅੱਛਾ। ਅੱਛਾ, ਆਹ ਵੱਛੀ ਜੀ।
ਤਿੰਨ ਥਾਣ ਹੈ ਓਕੇ ਮੋਗੇ ਵਰਗੇ ਦੇ
ਠੀਕ ਹੈ ਜੀ। ਇੱਕ ਥਣ ਉਹ ਵੱਛੀ ਨੂੰ ਚੰਗਾ ਕੇ ਤੇ ਤਿੰਨ ਥਣ ਫਿਰ ਚੋਲੇ ਦੇ।
ਤਿੰਨ ਥਾਣ ਓਕੇ ਜੇ, ਦੁੱਧ ਉਹ ਚ ਬਰਾਬਰ ਆ, ਪਰ ਭੂਰ ਮਾਰਦਾ, ਵੱਛੀ ਨੂੰ ਛੱਡ ਦਿੰਦੇ ਉਹ।
ਅੱਛਾ। ਠੀਕ ਆ।
ਪਹਿਲੋਂ ਦੱਸਿਆ ਚੰਗਾ ਦਾ ਮੇਰਾ ਵੀਰ, ਇਹ ਰਕਮ ਥੋੜੀ ਤੇ ਫਿਰ ਕੋਈ ਕਵੇ।
ਹਾਂਜੀ।
ਜਿਹਨੇ ਘਰ ਦੁੱਧ ਦਹੀਂ ਲੱਸੀ ਗਰਮੀ 'ਚ ਪੀਣੀ ਆ, ਉਹਦੇ ਵਾਸਤੇ ਵਧੀਆ, ਨਾ ਗਰਮੀ ਨੇ ਮਨਾਉਣੀ ਨਾਲੇ।
ਠੀਕ ਆ। ਠੀਕ ਹੈ।
ਮੰਨ ਲਓ ਹੁਣ ਪੰਜ ਛੇ ਕਿਲੋ ਦੀ ਕੋਈ ਮੱਝ ਵੀ ਲਵੇ ਤੇ ਉਹ ਵੀ ਪੰਜਾਹ ਹਜ਼ਾਰ ਤੋਂ ਘੱਟ ਨਹੀਂ ਚਾਲੀ ਦੋਣੀ।
ਠੀਕ ਆ।
ਤੇ ਦੁੱਧ ਦਾ ਮੱਝਾਂ ਲਗਾ ਸੰਘਣਾ।
ਤੇ ਉਤਰਾ ਠੰਡੀ ਧੀਰੀ।
ਬਸ ਵੱਛੀ ਛੱਡੋ ਤੇ ਬਹੁਤ ਥੱਲੇ ਚੋ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਕੋਲ ਛੇ ਕਿਲੋ ਤੋਂ ਬਾਹਰ ਆ, ਪਰ ਅਸੀਂ ਪੰਜ ਕਿਲੋ ਕਰਕੇ ਦਵਾਂਗੇ।
ਤੋਰਦੀ ਹੈ ਫਿਰ ਇਹਨੂੰ।
ਖਾਦੀ ਆਈ ਮੇਰੇ ਕੋਲ ਜੀ ਨਹੀਂ ਲਾਉਂਦੀ ਏ।
ਠੀਕ ਆ।
ਹਾਂ, ਮੈਂ ਤਾਂ ਪਤਾ ਜਵਾਕ ਦਾ ਕਰਦੀ ਬੜਾ ਸ਼ਾਹੀ ਆਦਮੀ।
ਹਾਂਜੀ।
ਦੁੱਧ ਦਾ ਮੱਝਾਂ ਦਾ ਸੰਘਣਾ ਜੀ।
ਬਾਕੀ ਆ ਬੱਚਾ ਆਪਣੀ ਸਮਝਣਾ ਵੇਖ ਲਓ ਕਿੰਨੇ ਚਿਰ ਦਾ ਵਾ।
ਆਹ ਲਾ ਲਓ ਮਹੀਨੇ ਦਾ। ਆ ਵੇਖੋ, ਆ ਵੇਖੋ, ਆ ਵੇਖੋ, ਬੱਚੇ ਦਾ ਬੜਾ ਕਰਦੀ ਏ।
ਠੀਕ ਹੈ ਜੀ।
ਇਹ ਆ ਪਲੀ ਜਿਹੜੀ ਪੂਰੀ ਅਵਲੇ ਬੱਚੇ ਦਾ ਬਹੁਤਾ ਕਰਦੀ ਵੱਛੀ ਮਗਰ।
ਠੀਕ ਹੈ।
ਹਾਂ, ਇੱਕ ਥਾਂ ਪੂਰੀ ਭੂਰ ਮਾਰਦਾ ਜੀ, ਉਹ ਬੱਚੇ ਨੂੰ ਛੱਡ ਦਿੰਦੇ ਆਪਾਂ।
ਬਾਕੀ ਇਹ ਹੈ ਕਿ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ।
ਭਾਜੀ ਚਾਹ ਪਾਣੀ ਕੀ, ਚਲੋ ਜੇ ਇਹਨੂੰ ਹਰਿਆ ਹਰਿਆ ਚੰਗਾ ਪਿਆ ਨਾ ਦੁੱਧ ਨੇ ਛੇ ਸੱਤ ਕਿਲੋ ਕਰੋ ਨਾ, ਹੁਣ ਆਪਾਂ ਪੰਜ ਕਿਲੋ ਦੀ ਗਰੰਟੀ ਦੇਵਾਂਗੇ।
ਹਾਂਜੀ। ਠੀਕ ਹੈ ਜੀ।
ਆਪਾਂ ਵੱਧ ਨਹੀਂ ਇਹਦੇ ਐਵੇਂ ਆਪਾਂ ਰਕਮ ਛੋਟੀ ਆ।
ਪੰਜ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਵੱਛੀ ਵੱਲ ਨੂੰ ਥੋੜਾ ਭੱਜ ਕੇ ਜਾਂਦੇ।
ਆਹ ਵੇਖੋ, ਇਹ ਸ਼ਾਹੀ ਆਦੀ ਬੱਚੇ ਦਾ ਕਰਦੀ ਬੜਾ ਵਾ।
ਠੀਕ ਹੈ।
ਇੱਕ ਥਣ ਪੂਰੀ ਭੂਰ ਮਾਰਦਾ ਜੀ। ਆਪਾਂ ਸਭ ਕੁਝ ਦੱਸ ਕੇ ਤੇ ਨਹੀਂ ਮੁੜ ਕੇ ਨਾ ਲਾਮਾ ਨਹੀਂ ਲੈਣਾ ਕੋਈ ਵੀਰ ਭਰਾ ਫੇਰ ਫੋਨ ਲਾਵੇ ਭਾਈ ਇਹਦੇ ਤਿੱਲੜ ਯਾਰ ਭੂਰ ਮਾਰੀ ਇਹਨਾਂ ਥਾਣੇ ਦਾ।
ਅੱਛਾ।
ਇਹ ਬੱਚੇ ਤੋਂ ਬਿਨਾਂ ਰਹਿੰਦੀ ਨਹੀਂ ਇਹਦੇ।
ਬੱਚੇ ਵੱਲ ਨੂੰ ਥੋੜਾ ਜ਼ਿਆਦਾ ਭੱਜ ਕੇ ਆਉਂਦੀ ਆ, ਭਾਵੇਂ ਬੱਚਾ ਉੱਚਾ ਹੀ ਆ ਇਹਦਾ।
ਹੂੰ ਇਹ ਦੁੱਧ ਭਾਜੀ ਦਾ ਪੰਜ ਕਿਲੋ ਵਰਗ, ਪੰਜ ਕਿਲੋ ਦੁੱਧ ਅੱਠ ਕਿਲੋ ਵਰਗਾ ਜੇ ਸੰਘਣਾ।
ਸੰਘਣਾ ਦੁੱਧ ਆ ਹਨਾ।
ਇਹ ਆ ਘਰ ਭਾਜੀ ਵੇਚਣ ਵੂਚਣ ਦਾ ਮੈਨੂੰ ਪਤਾ ਨਹੀਂ ਆ, ਘਰ ਪੀਣ ਲਈ ਦੁੱਧ ਵਧੀਆ ਸੰਘਣਾ।
ਹਾਂਜੀ। ਤੇ ਮੁੱਲ?
ਇਹ ਦੇ ਦਾਂਗੇ ਬਾਰਾਂ ਹਜ਼ਾਰ ਦੀ ਆਪਾਂ।
ਬਾਰਾਂ ਹਜ਼ਾਰ ਦੀ, ਦਸ ਹਜ਼ਾਰ ਦੀ।
ਹਾਂ ਨਾ, ਇਹ ਦਸ ਦੀ ਦਵਾਂਗੇ ਜੀ। ਹਾਂ,
ਠੀਕ ਆ, ਵਿੱਚੋਂ ਛੋਟ ਛਾਟ।
ਸਾਢੇ ਨੌ ਦੀ ਪੰਜ ਸੌ ਛੋੜ, ਪੂਰੀ ਪੰਜ ਸੌ ਛੋੜ ਕਰਨੀ, ਦੋ ਸੌ ਨਹੀਂ ਕਰਨੀ।
ਠੀਕ ਆ, ਠੀਕ ਆ, ਤੇ
ਸਾਢੇ ਨੌ ਦੀ ਦਵਾਂਗੇ, ਪੰਜ ਸੌ ਛੋੜ। ਥਣ ਮਗਲਾ ਭੂਰ ਮਾਰਦਾ ਜਿਹੜਾ ਬਹਿਣੀ ਵਾਲਾ।
ਠੀਕ ਆ। ਬਾਕੀ ਚਲੋ ਆਪਣੇ ਕੋਈ ਵੀਰ ਆਪਣੀ ਤਸੱਲੀ ਕਰਕੇ ਆ ਕੇ ਭਾਵੇਂ ਜ਼ਿਆਦਾ ਦੁੱਧ ਵਾਲੀ।
ਹਾਂ, ਪਰ ਇਹ ਭਾਜੀ ਮੇਰੇ ਸੁਣੋ, ਭਾਵੇਂ ਦੁੱਧ ਪੰਜ ਜਾਂ ਛੇ ਕਿਲੋ ਨਾ, ਪਰ ਘਰ ਦੁੱਧ ਦਹੀਂ ਗਾਂ ਗਰਮੀ ਖਾਣ ਪੀਣ ਲਈ ਵਧੀਆ ਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਆਪਣੀ ਤਸੱਲੀ ਕਰਕੇ ਖੜੋ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜੇ ਦੁੱਧ ਵਾਲੀ।
ਜਿਆਦਾ ਦੁੱਧ ਵਾਲੀ ਭਾਵੇਂ ਥੋੜੇ ਦੁੱਧ ਵਾਲੀ, ਮੁੜ ਕੇ ਫੋਨ ਨਹੀਂ ਬਾਰ ਬਾਰ ਲਾਉਣਾ, ਮੋੜ ਮੜਾਈ ਆਉਣ ਨੂੰ ਐ ਨੂੰ ਐ ਨੂੰ।
ਠੀਕ ਹੈ ਜੀ।